ਹੁਣ ਇਹਨਾਂ ਲੋਕਾਂ ਨੂੰ ਕੋਈ ਪੁੱਛੇ ਵੀ ਤੁਸੀਂ ਤਾਂ ਵੈਲਿਡ ਵੀਜ਼ੇ ਤੇ ਆਏ ਹੋਏ ਹੋ, ਤੁਹਾਡੇ ਕੋਲ ਤਾਂ ਸਾਰੇ ਡਾਕੂਮੈਂਟ ਹੈਗੇ ਆ, ਵੀ ਤੁਸੀਂ ਹੁਣ ਕਾਹਤੋਂ ਹੱਲਾ ਗੁੱਲਾ ਮਚਾ ਰਹੇ ਹੋ? ਜੇਕਰ ਇੰਨਾ ਹੀ ਕਾਨੂੰਨ ਤੇ ਚੱਲੇ ਹੋ ਤਾਂ ਹੁਣ ਉਹ ਕਾਨੂੰਨ ਮਨਵਾ ਕੇ ਵੀ ਦਿਖਾਓ ਨਾ। ਇੰਨੀ ਛੇਤੀ ਜਹਾਜ਼ਾਂ 'ਚੋਂ ਉਤਰੀਦਾ ਨਹੀਂ ਹੁੰਦਾ। ਇਹ ਲੋਕੀ ਆਖਦੇ ਸਨ ਕਿ ਵੈਲਿਡ ਡਾਕੂਮੈਂਟ ਲੈ ਕਰ ਆਨਾ ਚਾਹੀਏ, ਸਹੀ ਰਸਤੇ ਸੇ ਆਏ। ਤਾਂ ਉਸ ਵੇਲੇ ਪੂਰੀ ਦੁਨੀਆ ਦੇ ਵਿੱਚ ਇਹ ਚਰਚਾ ਹੋਈ ਕਿ ਡੰਕੀ ਰੂਟ ਕਿਉਂ ਅਪਣਾਇਆ ਜਾਂਦਾ, ਕਿਉਂ ਗਲਤ ਰਸਤੇ ਤੋਂ ਵੀਹ ਵੀਹ, ਪੱਚੀ ਪੱਚੀ ਜਾਂ ਪੰਜਾਹ ਪੰਜਾਹ ਲੱਖ ਦੇ ਕੇ ਯੂਥ ਹੈ ਪੰਜਾਬ ਦਾ ਜਾਂ ਫਿਰ ਹਰਿਆਣੇ ਦਾ ਅਮਰੀਕਾ ਨੂੰ ਆਪਣੇ ਉਸ ਵੱਡੇ ਡ੍ਰੀਮ ਨੂੰ ਸੱਚ ਕਰਨ ਦੇ ਲਈ ਉਹਨਾਂ ਮੁਲਕਾਂ ਦਾ ਰੁਖ ਕਰਦਾ ਹੈ। ਹੁਣ ਇਹਨਾਂ ਲੋਕਾਂ ਨੂੰ ਕੋਈ ਪੁੱਛੇ ਵੀ ਤੁਸੀਂ ਤਾਂ ਵੈਲਿਡ ਵੀਜ਼ੇ ਤੇ ਆਏ ਹੋਏ ਹੋ, ਤੁਹਾਡੇ ਕੋਲ ਤਾਂ ਸਾਰੇ ਡਾਕੂਮੈਂਟ ਹੈਗੇ ਆ। ਇੰਡੀਆ ਦੇ I T professional America ਨੂੰ ਚੁੱਭਦੇ ਆ, ਤਾਂ ਇੰਡੀਆ ਦੇ doctors, health care workers, physician ਉਹ ਨਹੀਂ ਚੁੱਭਦੇ। ਉਹਨਾਂ ਨੂੰ ਛੋਟ ਦਿੱਤੀ ਗਈ ਆ, ਯਾਨੀ ਕਿ ਉਹਨਾਂ ਨੂੰ ਕੋਈ ਖਤਰਾ ਨਹੀਂ ਹੋਣਾ। ਜੀ ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਸੈਨ ਫਰਾਂਸਿਸਕੋ ਏਅਰਪੋਰਟ ਦੀ ਇੱਕ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਸ ਵਿੱਚ H one B visa ਜਦੋਂ ਨਵਾਂ ਹੁਕਮ ਲਾਗੂ ਹੁੰਦਾ ਹੈ ਕਿ ਇੱਕ ਲੱਖ ਡਾਲਰ ਦੀ ਫੀਸ ਲੱਗੇਗੀ, ਪਹਿਲਾਂ ਪਹਿਲਾਂ ਇਹ ਵੀ ਆਇਆ ਕਿ ਹਰ ਸਾਲ ਉਹ ਫੀਸ ਦੇਣੀ ਪਏਗੀ, ਤਾਂ ਵੱਡੀ ਗਿਣਤੀ 'ਚ ਜਿਹੜੇ ਲੋਕੀ ਵਾਪਸ ਉਸ ਵੇਲੇ ਜਾ ਰਹੇ ਸਨ ਇੰਡੀਆ ਨੂੰ, ਤਾਂ ਸੈਨ ਫਰਾਂਸਿਸਕੋ ਏਅਰਪੋਰਟ ਤੇ ਐਮੀਰਾਤ ਏਅਰਲਾਈਨਸ ਦੀ ਇੱਕ ਫਲਾਈਟ ਹੈ, ਜਿੱਥੇ ਕਿ ਉਸ ਜਹਾਜ਼ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਹੈ ਜਿਹੜਾ, ਕਿਸ ਤਰ੍ਹਾਂ ਪੈਸੇਂਜਰਸ ਬੈਠ ਨਹੀਂ ਰਹੇ, ਵਾਰ-ਵਾਰ ਉਹਨਾਂ ਨੂੰ ਰਿਕੁਐਸਟ ਕੀਤੀ ਜਾ ਰਹੀ ਹੈ ਕਿ ਫਲਾਈਟ ਦੇ ਵਿੱਚ ਬੈਠਣ, ਕਿਉਂਕਿ ਉਹ ਸੈਨ ਫਰਾਂਸਿਸਕੋ ਤੋਂ ਇੰਡੀਆ ਨੂੰ ਫਲਾਈਟ ਆ ਰਹੀ ਸੀ। ਪਰ ਸੋਸ਼ਲ ਮੀਡੀਆ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਇੰਨੀਆਂ ਅਪਡੇਟਸ, ਫੋਨ ਕਾਲ ਉਹਨਾਂ ਨੂੰ ਆ ਰਹੀਆਂ ਸਨ ਕਿ ਉੱਥੇ ਹੰਗਾਮਾ ਹੋ ਗਿਆ ਜਹਾਜ਼ ਦੇ ਵਿੱਚ ਹੀ। ਹੁਣ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਉਸ ਵਿੱਚ ਅਖੀਰ ਦੇ ਵਿੱਚ ਪਾਇਲਟ ਦੇ ਵੱਲੋਂ, ਕਿਉਂਕਿ ਤਿੰਨ ਘੰਟੇ ਵੇਟ ਕੀਤੀ ਗਈ, ਤਿੰਨ ਘੰਟੇ ਲੇਟ ਹੋ ਗਈ ਸੀ ਉਹ ਫਲਾਈਟ, ਤੇ ਅਖੀਰ ਦੇ ਵਿੱਚ ਪਾਇਲਟ ਨੇ ਫਿਰ ਅਨਾਉਂਸਮੈਂਟ ਕੀਤੀ ਕਿ ਜੇਕਰ ਤੁਸੀਂ ਇੰਡੀਆ ਨਹੀਂ ਜਾਣਾ ਚਾਹੁੰਦੇ ਤਾਂ ਤੁਸੀਂ ਜਹਾਜ਼ ਦੇ ਵਿੱਚੋਂ ਬਾਹਰ ਹੋ ਸਕਦੇ ਹੋ, ਤਾਂ ਕਿ ਬਾਕੀ ਜਿਹੜੇ ਯਾਤਰੀ ਆ ਉਹਨਾਂ ਨੂੰ ਅਸੁਵਿਧਾ ਨਾ ਹੋਵੇ। ਸੋ ਫਿਰ ਵੱਡੀ ਗਿਣਤੀ 'ਚ ਉਸ ਵੀਡੀਓ 'ਚ ਦਿਖਾਇਆ ਗਿਆ ਕਿ ਲੋਕੀ ਕਿਸ ਤਰ੍ਹਾਂ ਉਸ ਜਹਾਜ਼ ਨੂੰ ਛੱਡ ਕੇ ਵਾਪਸ ਬਾਹਰ ਦਾ ਰੁਖ ਕਰ ਰਹੇ ਨੇ। ਯਾਨੀ ਕਿ ਉਸ ਵੇਲੇ ਉਸ ਦਿਨ 'ਚ ਇਹ ਡਰ ਸੀ ਕਿ ਜੇਕਰ ਇੰਡੀਆ ਚਲੇ ਗਏ ਤਾਂ ਵਾਪਸ ਐਂਟਰੀ ਨਹੀਂ ਹੋਵੇਗੀ। ਹਾਲਾਂਕਿ ਵੱਡੀਆਂ ਕੰਪਨੀਆਂ ਮਾਈਕਰੋਸਾਫਟ, ਗੂਗਲ, ਇਸੇ ਤਰ੍ਹਾਂ ਹੋਰ ਮਲਟੀਨੈਸ਼ਨਲ ਕੰਪਨੀਆਂ ਨੇ ਜਿਨ੍ਹਾਂ ਦਾ ਵੱਡਾ ਨਾਮ ਹੈ, ਉਹਨਾਂ ਨੇ ਵੀ ਆਪਣੇ EMPLOYEES ਨੂੰ ਮੇਲ ਕਰਤੀ ਸੀ ਵੀ ਚੌਵੀ ਘੰਟਿਆਂ 'ਚ ਵਾਪਸ ਆਓ। ਸੋ ਇਹ ਹੱਲਾ ਗੁੱਲਾ ਹੋਣਾ ਜ਼ਰੂਰੀ ਸੀ। ਪਰ ਇਹਦੇ ਵਿੱਚ ਇੱਕ ਜੁੜਦੀ ਗੱਲ ਇਹ ਹੈ ਕਿ ਇਹ ਲੋਕੀ ਕਿਸੇ ਵੇਲੇ ਆਖ ਰਹੇ ਸਨ, ਕਿਸੇ ਵੇਲੇ ਦੀ ਗੱਲ ਆਖਦਾ ਮੈਂ ਤੁਹਾਨੂੰ, ਕੁਝ ਕੁ ਮਹੀਨੇ ਆਪਾਂ ਪਹਿਲਾਂ ਦੀ ਗੱਲ ਕਰਦੇ ਹਾਂ, ਜਦੋਂ ਡੋਨਲਡ Trump ਸਰਕਾਰ ਨਵੀਂ-ਨਵੀਂ ਸੱਤਾ 'ਚ ਆਈ ਸੀ, ਤਾਂ ਪੰਜਾਬ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਤੇ ਜਹਾਜ਼ ਉਤਰਦੇ ਆ ਔਰ ਕਹਿੰਦੇ ਸੀ ਕਿ ਡੰਕੀ ਰੂਟ ਦੇ ਜ਼ਰੀਏ ਇਹ ਲੋਕੀ ਪੰਜਾਬੀ ਨੇ ਖਾਸ ਤੌਰ ਤੇ, ਫਿਰ ਹਰਿਆਣਾ ਜਾਂ ਹੋਰ ਸਟੇਟਸ ਨੇ, ਉਹਨਾਂ ਦੀ ਗਿਣਤੀਆਂ ਦੱਸੀਆਂ ਜਾਂਦੀਆਂ ਸਨ, ਨਿਊਜ਼ ਚੈਨਲਸ ਤੇ ਫਲੈਸ਼ ਹੁੰਦਾ ਸੀ ਕਿ ਅੰਮ੍ਰਿਤਸਰ ਜਹਾਜ਼ ਲੈਂਡ ਹੋ ਗਿਆ ਔਰ ਉੱਥੇ ਜਹਾਜ਼ ਕਹਿ ਦਈਏ ਕਿ ਭਰ ਭਰ ਕੇ ਭੇਜੇ ਗਏ, ਹੱਥ ਕੜੀਆਂ ਉਹਨਾਂ ਦੇ ਲਗਾਈਆਂ ਗਈਆਂ। ਤਾਂ ਉਸ ਵੇਲੇ ਇਹ ਲੋਕੀ ਜਿਹੜੇ ਕਿ H one B visa ਤੇ ਸਨ, ਇਹ ਲੋਕੀ ਆਖਦੇ ਸਨ ਕਿ ਵੈਲਿਡ ਡਾਕੂਮੈਂਟ ਲੈ ਕਰ ਆਨਾ ਚਾਹੀਏ, ਸਹੀ ਰਸਤੇ ਸੇ ਆਏ। ਤਾਂ ਉਸ ਵੇਲੇ ਪੂਰੀ ਦੁਨੀਆ ਦੇ ਵਿੱਚ ਇਹ ਚਰਚਾ ਹੋਈ ਕਿ ਡੰਕੀ ਰੂਟ ਕਿਉਂ ਅਪਣਾਇਆ ਜਾਂਦਾ, ਕਿਉਂ ਗਲਤ ਰਸਤੇ ਤੋਂ ਵੀਹ ਵੀਹ ਪੱਚੀ ਪੱਚੀ ਜਾਂ ਪੰਜਾਹ ਪੰਜਾਹ ਲੱਖ ਦੇ ਕੇ ਯੂਥ ਹੈ ਪੰਜਾਬ ਦਾ ਜਾਂ ਫਿਰ ਹਰਿਆਣੇ ਦਾ ਅਮਰੀਕਾ ਨੂੰ ਆਪਣੇ ਉਸ ਵੱਡੇ ਡ੍ਰੀਮ ਨੂੰ ਸੱਚ ਕਰਨ ਦੇ ਲਈ ਉਹਨਾਂ ਮੁਲਕਾਂ ਦਾ ਰੁਖ ਕਰਦਾ ਹੈ। ਹੁਣ ਇਹਨਾਂ ਲੋਕਾਂ ਨੂੰ ਕੋਈ ਪੁੱਛੇ ਵੀ ਤੁਸੀਂ ਤਾਂ ਵੈਲਿਡ ਵੀਜ਼ੇ ਤੇ ਆਏ ਹੋਏ ਹੋ, ਤੁਹਾਡੇ ਕੋਲ ਤਾਂ ਸਾਰੇ ਡਾਕੂਮੈਂਟ ਹੈਗੇ ਆ, ਵੀ ਤੁਸੀਂ ਹੁਣ ਕਾਹਤੋਂ ਹੱਲਾ ਗੁੱਲਾ ਮਚਾ ਰਹੇ ਹੋ? ਜੇਕਰ ਇੰਨਾ ਹੀ ਕਾਨੂੰਨ ਤੇ ਚੱਲੇ ਹੋ ਤਾਂ ਹੁਣ ਉਹ ਕਾਨੂੰਨ ਮਨਵਾ ਕੇ ਵੀ ਦਿਖਾਓ ਨਾ। ਇੰਨੀ ਛੇਤੀ ਜਹਾਜ਼ਾਂ 'ਚੋਂ ਉਤਰੀਦਾ ਨਹੀਂ ਹੁੰਦਾ, ਵਿਸ਼ਵਾਸ ਵੀ ਰੱਖੀਦਾ ਹੁੰਦਾ। ਜਦੋਂ ਨਾ ਇੱਕ ਵਾਰ ਨਾਅਰਾ ਲਗਾਇਆ ਹੋਵੇ ਕਿ ਹਾਂ ਵੀ ਇੱਕ ਬੰਦਾ ਜਿੱਤਣਾ ਹੀ ਚਾਹੀਦਾ, ਜੇਕਰ ਉਹ ਜਿੱਤ ਗਿਆ, ਲੋਕਾਂ ਦੇ ਸਮਰਥਨ ਦੇ ਨਾਲ ਜਿੱਤਿਆ ਤੇ ਲੋਕਾਂ ਦੇ ਭਲੇ ਦੇ ਲਈ ਉਹ ਕੰਮ ਕਰ ਰਿਹਾ, ਤੁਹਾਨੂੰ ਵੀ ਪਤਾ ਹੈ, ਯਕੀਨ ਵੀ ਆ, ਤਾਂ ਫਿਰ ਆਪਣੀ ਉਸ ਗੱਲ ਤੇ ਪੂਰੇ ਰਹਿਣਾ, ਸੱਚੇ ਰਹਿਣਾ ਜ਼ਰੂਰੀ ਆ ਕਿ ਹਾਂ ਭਾਈ ਜੇਕਰ ਵੈਲਿਡ ਡਾਕੂਮੈਂਟ ਤੇ ਆਏ ਆ ਤਾਂ ਡਰਨ ਦੀ, ਹਫਰਾ ਤਫਰੀ ਦੀ ਲੋੜ ਨਹੀਂ ਹੁੰਦੀ। ਕਿਉਂਕਿ ਡੋਨਲਡ Trump ਸਾਹਿਬ ਦਾ ਜਿਸ ਤਰ੍ਹਾਂ ਕਿ ਸੁਭਾਅ ਹੈ ਕਿ ਪਹਿਲਾਂ ਇੱਕਦਮ ਕੋਈ ਐਲਾਨ ਕਰਨਾ, ਫਿਰ ਉਹਦੇ ਵਿੱਚ ਹੌਲੀ-ਹੌਲੀ ਦੂਜੇ ਤੀਜੇ ਦਿਨ ਸੋਧ ਕੀਤੀ ਜਾਂਦੀ ਹੈ, ਉਦੋਂ ਤੱਕ ਪੂਰੀ ਦੁਨੀਆ ਦੇ ਚੈਨਲਾਂ 'ਚ, ਸੋਸ਼ਲ ਮੀਡੀਆ ਤੇ ਇਹ ਆਖੀਏ ਕਿ ਪੂਰੀ ਦੁਨੀਆ 'ਤੇ ਚਰਚਾ ਹੋ ਜਾਂਦਾ ਕਿ ਆਹ ਕੀ ਹੁਕਮ ਲਾਗੂ ਕਰਤਾ। ਹਾਂਜੀ, ਐਗਜ਼ੈਂਪਸ਼ਨ ਸੀ ਕਿ ਛੋਟ ਵੀ ਦਿੱਤੀ ਜਾਊਗੀ। ਸੋ I T professional ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ ਕਿ ਜਿਹੜੇ ਪੁਰਾਣੇ ਆ ਉਹਨਾਂ ਤੇ ਲਾਗੂ ਨਹੀਂ ਹੋਣਾ, ਪਰ ਜਿਹੜੇ ਨਵੇਂ ਆ ਇੱਕੀ ਸਤੰਬਰ ਤੋਂ ਬਾਅਦ ਅਪਲਾਈ ਕਰਨਗੇ ਉਹਨਾਂ ਨੂੰ ਫਿਰ ਇੱਕ ਲੱਖ ਡਾਲਰ ਵਾਲੀ ਉਹ ਫੀਸ ਪੇ ਕਰਨੀ ਪਏਗੀ। ਪਰ ਇਹਦੇ ਵਿੱਚ ਹੁਣ ਇੱਕ ਹੋਰ ਥੋੜ੍ਹੀ ਜਿਹੀ ਕਹਾਣੀ ਜੁੜ ਗਈ ਹੈ, ਉਹ ਇਹ ਹੈ ਕਿ ਜਿਹੜੇ ਡਾਕਟਰਸ ਹੈ, ਹੈਲਥ ਕੇਅਰ ਵਾਲੇ ਪ੍ਰੋਵਾਈਡ ਕਰਨ ਵਾਲੇ ਫਿਜ਼ੀਸ਼ੀਅਨ ਹੈ, ਵੀ ਉਹਨਾਂ ਨੂੰ ਵੀ ਛੋਟ ਦਿੱਤੀ ਗਈ ਆ। ਯਾਨੀ ਕਿ ਜੇਕਰ ਇੰਡੀਆ ਦੇ I T professional America ਨੂੰ ਚੁੱਭਦੇ ਆ ਤਾਂ ਇੰਡੀਆ ਦੇ doctors, health care workers, physician ਉਹ ਨਹੀਂ ਚੁੱਭਦੇ, ਉਹਨਾਂ ਨੂੰ ਛੋਟ ਦਿੱਤੀ ਗਈ ਆ, ਯਾਨੀ ਕਿ ਉਹਨਾਂ ਨੂੰ ਕੋਈ ਖਤਰਾ ਨਹੀਂ ਹੋਣਾ। ਸੋ ਏਅਰਪੋਰਟਸ ਤੇ ਜਿਹੜਾ ਇੱਕ ਤਰ੍ਹਾਂ ਦਾ ਹੰਗਾਮਾ ਜਿਹਾ ਇੱਕ ਵਾਰ ਸ਼ੁਰੂ ਹੋਇਆ ਸੀਗਾ, ਉਹ ਕਾਫੀ ਹੱਦ ਤੱਕ ਸ਼ਾਂਤ ਹੋ ਗਿਆ ਲੱਗਦਾ। ਪਰ ਕੱਲ੍ਹ ਇੱਕ ਨਿਊ ਦਿੱਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਛੋਟੀ ਜਿਹੀ ਇੱਕ ਅਜਿਹੀ ਘਟਨਾ ਵਾਪਰੀ ਆ ਜਿਹਨੇ ਕਾਫੀ ਵੱਡਾ ਸਵਾਲ ਖੜ੍ਹਾ ਕਰ ਦਿੱਤਾ ਹੈ। ਅਸੀਂ ਪ੍ਰਵਾਸ ਦੀ ਗੱਲ ਕਰਦੇ ਹਾਂ। ਪ੍ਰਵਾਸ ਦਾ ਮੁੱਦਾ ਇੰਡੀਆ 'ਚ ਵੀ ਕਾਫੀ ਚਰਚਾ 'ਚ ਹੈ। ਪੰਜਾਬ ਦੇ ਵਿੱਚ ਆਮ ਤੌਰ 'ਤੇ ਕਹਿੰਦੇ ਨੇ ਕਿ ਜੀ ਬਿਹਾਰ ਤੋਂ, ਯੂਪੀ ਤੋਂ, ਹੋਰ ਸਟੇਟਾਂ ਤੋਂ ਇੱਥੇ ਆ ਕੇ ਕੰਮ ਖੋਹ ਰਹੇ ਨੇ ਸਾਡੇ ਪੰਜਾਬੀਆਂ ਦਾ। ਸੋ ਇਸੇ ਤਰ੍ਹਾਂ ਯੂਰਪ ਦੇ ਵੱਖ-ਵੱਖ ਮੁਲਕ ਹੈ, ਅਮਰੀਕਾ, ਕੈਨੇਡਾ ਹੈ, ਉੱਥੇ ਦੇ ਜਿਹੜੇ ਲੋਕਲਸ ਆ ਉਹ ਵੀ ਪ੍ਰਦਰਸ਼ਨ ਕਰਦੇ ਆ, ਰੈਲੀਜ਼ ਕਰਨਾ ਸ਼ੁਰੂ ਕਰ ਦਿੱਤਾ ਕਿ ਜੀ ਉਹਨਾਂ ਦੇ ਕੰਮ ਖੋਹੇ ਜਾ ਰਿਹਾ। ਯਾਨੀ ਕਿ ਕੁੱਲ ਮਿਲਾ ਕੇ ਇਹ ਆਖੀਏ ਕਿ ਅਸਰ ਇਕਨੋਮੀ 'ਤੇ ਪੈਂਦਾ। ਇੱਕ ਕਹਾਣੀ ਇਹਦੇ ਵਿੱਚ ਇਹ ਵੀ ਜੁੜਦੀ ਆ, ਉੱਭਰ ਕੇ ਆਈ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਕਾਰੋਬਾਰੀ ਲੋਕ ਨੇ, ਸ਼ਹਿਰੀ ਲੋਕ ਨੇ, ਜਾਂ ਫਿਰ ਜਿਹਨੂੰ ਆਪਾਂ ਖਾਸ ਤੌਰ ਤੇ ਆਖੀਏ ਹਿੰਦੂ ਲੋਕ ਨੇ, ਉਹ ਪਹਿਲੀ ਵਾਰ ਪ੍ਰਵਾਸੀ ਮੁੱਦਾ ਹੈ ਜਿਹੜਾ ਬਿਹਾਰ ਯੂਪੀ ਵਾਲਿਆਂ ਦਾ ਮੁੱਦਾ ਹੈ ਪੰਜਾਬ ਦੇ ਵਿੱਚ ਵੀ, ਉਹਦੇ ਉੱਪਰ ਹੁਣ ਖੁੱਲ੍ਹ ਕੇ ਬੋਲਣ ਲੱਗੇ ਨੇ, ਵਿਰੋਧ ਕਰਨ ਲੱਗੇ ਨੇ। ਉਹਦਾ ਰੀਜ਼ਨ ਇਹ ਆ ਕਿ ਪਹਿਲਾਂ ਜਿਹੜੇ ਬਿਹਾਰ ਜਾਂ ਯੂਪੀ ਤੋਂ ਆਉਂਦੇ ਸੀ, ਜਾਂ ਤਾਂ ਝੋਨਾ ਹੋਇਆ ਜਾਂ ਫਸਲਾਂ ਹੋਈਆਂ, ਖੇਤੀ ਦੇ ਕੰਮ ਦੇ ਵਿੱਚ ਵਰਕਰ ਦੇ ਤੌਰ ਤੇ ਆਉਂਦੇ ਸੀ, ਮੁੜ ਜਾਂਦੇ ਸੀ। ਫੇਰ ਆਏ ਜਿਵੇਂ ਲੁਧਿਆਣੇ ਦੇ ਵਿੱਚ ਟ੍ਰੇਨ ਭਰ ਭਰ ਕੇ ਆਉਂਦੀ ਹੈ ਕਿ ਉੱਥੇ ਦੀ ਇੰਡਸਟਰੀ ਦੇ ਵਿੱਚ ਸਪੇਸ ਸੀਗੀ, ਪਰ ਉਹਦਾ ਵੱਡੀ ਗਿਣਤੀ 'ਚ ਆਉਣਾ ਸਾਡੀ ਹੈਲਥ 'ਤੇ ਵੀ, ਕਿਉਂਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਆ ਕੇ ਢਾਬੇ ਖੋਲ੍ਹ ਲਏ ਆ ਜਾਂ ਰੇਹੜੀਆਂ ਲਗਾ ਲਈਆਂ ਨੇ, ਹੁਣ ਤਾਂ ਹਰ ਸ਼ਹਿਰ ਹਰ ਪਿੰਡ 'ਚ ਕੋਰਨਰ 'ਤੇ ਉਹਨਾਂ ਦੀ ਹੋਂਦ ਆ ਸਪਸ਼ਟ ਕਲੀਅਰ ਨਜ਼ਰ ਆਉਂਦੀ ਹੈ। ਪਰ ਉਹ ਮੁੱਦਾ ਜਿਹੜਾ ਹੁਣ ਪੰਜਾਬ ਦੇ ਹਿੰਦੂ ਕਾਰੋਬਾਰੀ ਲੋਕ ਹੈ ਤਾਂ ਵਿਰੋਧ ਕਰ ਰਹੇ ਨੇ ਕਿ ਹੁਣ ਯੂਪੀ ਬਿਹਾਰ ਤੋਂ ਆ ਕੇ ਕਾਰੋਬਾਰੀ ਲੋਕ ਵੀ ਆਉਣ ਲੱਗੇ ਨੇ, ਉਹਨਾਂ ਨੇ ਆ ਕੇ ਰੈਸਟੋਰੈਂਟ ਦੁਕਾਨਾਂ ਖੋਲ੍ਹ ਲਈਆਂ ਨੇ। ਇਸ ਕਰਕੇ ਪੰਜਾਬ ਦੇ ਵਿੱਚ ਇੱਕ ਨਵੀਂ ਤਰ੍ਹਾਂ ਦਾ ਵਿਰੋਧ ਵੀ ਹੈ ਜਿਹੜਾ ਉਹਨਾਂ ਦਾ ਹੋ ਰਿਹਾ। ਫਿਲਹਾਲ ਇਹ ਕਹਾਣੀ ਚੱਲ ਰਹੀ ਆ, ਹੌਲੀ ਹੌਲੀ ਪਣਪ ਰਹੀ ਆ। ਪਰ ਇਸੇ ਦਰਮਿਆਨ ਇੱਕ ਹੋਰ ਗੱਲ ਜੁੜਦੀ ਇਹ ਹੈ ਕਿ ਕੱਲ੍ਹ ਦਿੱਲੀ ਏਅਰਪੋਰਟ 'ਤੇ ਅਫਗਾਨਿਸਤਾਨ ਤੋਂ ਇੱਕ ਫਲਾਈਟ ਆਈ ਸੀ, ਉੱਥੋਂ ਪੌਣੇ ਕੁ ਨੌ ਵਜੇ ਫਲਾਈਟ ਚੱਲਦੀ ਹੈ ਤੇ ਇੱਥੇ ਗਿਆਰਾਂ ਕੁ ਦੇ ਕਰੀਬ ਉਹ ਪਹੁੰਚਦੀ ਆ। ਹੁਣ ਮੰਨ ਲਓ ਜਦੋਂ ਆਪਾਂ ਏਅਰਪੋਰਟ 'ਤੇ ਹੁੰਦੇ ਹਾਂ, ਤੁਸੀਂ ਟਰੈਵਲ ਕਰਦੇ ਹੋ ਜਾਂ ਆਪਾਂ ਜਦੋਂ ਵੀ ਕਰਦੇ ਹਾਂ, ਆਪਾਂ ਖਾਸ ਤੌਰ 'ਤੇ ਜਿਹੜੀ ਨਵੀਂ ਏਅਰਪੋਰਟ ਹੁੰਦੀ ਹੈ ਉੱਥੇ ਬੜੇ ਧਿਆਨ ਨਾਲ ਆਪਾਂ ਦੇਖ ਰਹੇ ਹੁੰਦੇ ਹਾਂ ਕਿ ਯਾਰ ਇੱਥੋਂ ਦਾ ਕਿਸ ਤਰ੍ਹਾਂ ਦੀ ਦਿਖਾਈ ਦਿੰਦੀ ਹੈ ਜਾਂ ਫਿਰ ਕਿਸ ਤਰ੍ਹਾਂ ਦਾ ਸਿਸਟਮ ਹੈ ਜਦੋਂ ਵੀ ਲੈਂਡ ਕਰਦੇ ਹਾਂ ਉੱਥੇ ਜਾ ਕੇ। ਹਾਂਜੀ, ਪਰ ਇੰਡੀਆ 'ਚ ਜਦੋਂ ਆਪਾਂ ਲੈਂਡ ਕਰਦੇ ਹਾਂ ਕਿਸੇ ਹੋਰ ਮੁਲਕ ਤੋਂ ਆ ਕੇ, ਲਗਭਗ ਸਾਨੂੰ ਪਤਾ ਹੁੰਦਾ ਕਿ ਇੱਥੇ ਦਾ ਸਿਸਟਮ ਕੀ ਹੈ ਜਾਂ ਇੱਥੇ ਕਿਹੜੀਆਂ ਕਿਹੜੀਆਂ ਏਅਰਲਾਈਨਜ਼ ਨੇ, ਫਿਰ ਵੀ ਸਰਸਰੀ ਨਜ਼ਰ ਜ਼ਰੂਰ ਮਾਰਦੇ ਹਾਂ। ਸਾਨੂੰ ਲਗਭਗ ਉਸੇ ਤਰ੍ਹਾਂ ਦਾ ਨਜ਼ਰ ਆ ਰਿਹਾ ਹੁੰਦਾ ਕਿ ਠੀਕ ਹੈ, ਸਿਸਟਮੈਟਿਕ ਹੈ। ਮੰਨ ਲਓ ਤੁਸੀਂ ਆਪਣੀ ਫਲਾਈਟ ਦੇ ਵਿੱਚ ਬੈਠੇ ਹੋ ਤੇ ਬਾਹਰ ਤੁਸੀਂ ਜਦ ਨਜ਼ਰ ਮਾਰਦੇ ਹੋ, ਤੁਹਾਡੀ ਨਿਗਾਹ ਪੈਂਦੀ ਹੈ ਕਿ ਕੋਈ ਕੁੜਤੇ ਪਜਾਮੇ ਵਾਲਾ ਬੰਦਾ ਰਨਵੇ 'ਤੇ ਜਾਂ ਕਿਸੇ ਜਹਾਜ਼ ਦੇ ਨੇੜੇ ਗੁਆਚਿਆ ਜਿਹਾ ਫਿਰ ਰਿਹਾ, ਤੁਹਾਨੂੰ ਕਿਸ ਤਰ੍ਹਾਂ ਲੱਗੂਗਾ? ਕੁੜਤਾ ਪਜਾਮਾ ਜਾਂ ਸਲਵਾਰ ਕਮੀਜ਼, ਉੱਪਰ ਉਹਦੇ ਇੱਕ ਪਹਾੜੀ ਟਾਈਪ ਦੀ ਕੈਪ, ਟੋਪੀ ਜਿਹੀ ਲਈ ਹੋਵੇ, ਤੁਸੀਂ ਸੋਚੋਗੇ ਯਾਰ ਦਿੱਲੀ ਏਅਰਪੋਰਟ 'ਤੇ ਇਹ ਪਹਿਰਾਵਾ ਕਿਸੇ ਵਰਕਰ ਦਾ ਤਾਂ ਹੋ ਨਹੀਂ ਸਕਦਾ, ਇਹ ਬੰਦਾ ਇੱਥੇ ਕੀ ਕਰਦਾ? ਬਿਲਕੁਲ ਇਸੇ ਤਰ੍ਹਾਂ ਦਾ ਵਾਪਰਿਆ ਜੀ। ਕੱਲ੍ਹ ਦੁਪਹਿਰੇ ਲਗਭਗ ਜਦੋਂ ਫਲਾਈਟ ਲੈਂਡ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਨਜ਼ਰ ਪੈਂਦੀ ਹੈ ਸੀ ਸੀ ਟੀ ਵੀ ਕੈਮਰਾਜ਼ ਦੇ ਥਰੂ ਅਥਾਰਟੀਜ਼ ਦੀ ਕਿ ਜਹਾਜ਼ ਜਿਹੜਾ ਕਾਬੁਲ ਤੋਂ ਤੁਰਿਆ ਸੀਗਾ, ਅਫਗਾਨਿਸਤਾਨ ਤੋਂ ਦਿੱਲੀ ਉਤਰਿਆ, ਤੇ ਉਹਦੇ ਵਿੱਚ ਇਸ ਤਰ੍ਹਾਂ ਦਾ ਪਹਿਰਾਵਾ, ਪਹਾੜੀ ਜਿਹਾ ਪਹਿਰਾਵਾ, ਸਲਵਾਰ ਕਮੀਜ਼, ਇੱਕ ਨੌਜਵਾਨ ਲੜਕਾ ਨਜ਼ਰੀ ਪੈਂਦਾ ਹੈ। ਫਿਰ ਉਹਨੂੰ ਪੁੱਛ ਪੜਤਾਲ ਕੀਤੀ ਜਾਂਦੀ ਹੈ, ਕੋਈ ਡਾਕੂਮੈਂਟ ਉਹਦੇ ਕੋਲ ਹੁੰਦਾ ਨਹੀਂ ਤੇ ਉਸ ਤੋਂ ਬਾਅਦ ਅਰੈਸਟ ਕੀਤਾ ਜਾਂਦਾ। ਖਬਰਾਂ ਵੀ ਫਲੈਸ਼ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਅਫਗਾਨਿਸਤਾਨ ਦਾ ਇੱਕ ਗੈਰ ਕਾਨੂੰਨੀ ਫੜਿਆ ਗਿਆ। ਕਹਾਣੀ ਇਹ ਸਾਹਮਣੇ ਆਉਂਦੀ ਹੈ ਕਿ ਜਿਹੜੀ ਫਲਾਈਟ ਸਵੇਰੇ ਪੌਣੇ ਕੁ ਨੌ ਵਜੇ ਅਫਗਾਨਿਸਤਾਨ ਤੋਂ ਚੱਲੀ ਸੀ, ਉਹਦਾ ਜਿਹੜਾ ਲੈਂਡਿੰਗ ਗੇਅਰ ਸਿਸਟਮ ਹੁੰਦਾ, ਯਾਨੀ ਕਿ ਜਿੱਥੋਂ ਵੀਲਜ਼ ਨਿਕਲਦੇ ਆ ਲੈਂਡ ਕਰਨ ਦੇ ਵਾਸਤੇ, ਉਹਨਾਂ ਦੇ ਵਿੱਚ ਲੁਕ ਕੇ ਛਿਪ ਕੇ ਇੱਕ ਲੜਕਾ ਆਇਆ ਸੀ, ਤੇਰਾਂ ਸਾਲ ਉਹਦੀ ਉਮਰ ਹੈ। ਤੇ ਫਿਰ ਉਹ ਤੋਂ ਕਾਫੀ ਪੁੱਛ ਪੜਤਾਲ ਕੀਤੀ ਜਾਂਦੀ ਆ, ਕਿਉਂਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਕਿ ਏਅਰਪੋਰਟ ਦੇ ਵਿੱਚ ਬਿਨਾਂ ਪਾਸਪੋਰਟ, ਬਿਨਾਂ ਵੀਜ਼ਾ, ਬਿਨਾਂ ਪ੍ਰਵਾਨਗੀ, ਬਿਨਾਂ ਚੈਕਿੰਗ ਤੋਂ ਕਿਸੇ ਜਹਾਜ਼ ਦੇ ਵੀਲ ਦੇ ਵਿੱਚ ਕੋਈ ਬੰਦਾ ਆ ਕੇ ਲੁਕ ਜਾਵੇ ਤੇ ਦੂਸਰੇ ਮੁਲਕ ਦੀ ਏਅਰਪੋਰਟ ਤੇ ਜਾ ਕੇ ਉਹ ਸੁਰੱਖਿਅਤ ਉਤਰ ਵੀ ਜਾਵੇ। ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਉੱਪਰ ਦਾ ਜਿਹੜਾ ਟੈਂਪਰੇਚਰ ਆ ਉਹ ਹਿਊਮਨ ਬਾਡੀ ਸਹਿਣ ਨਹੀਂ ਕਰ ਪਾਉਂਦੀ ਹੁੰਦੀ। ਫਿਲਹਾਲ ਉਹ ਸਹੀ ਹੈ, ਸੁਰੱਖਿਅਤ ਹੈ, ਉਤਰ ਵੀ ਜਾਂਦਾ ਤੇ ਗੁਆਚਿਆਂ ਵਾਂਗ ਜਦ ਉਹ ਉਹ ਜਹਾਜ਼ ਦੇ ਆਲੇ ਦੁਆਲੇ ਫਿਰ ਰਿਹਾ ਸੀ ਤਾਂ ਉਸ ਨੂੰ ਅਰੈਸਟ ਕੀਤਾ ਜਾਂਦਾ। ਹਾਲਾਂਕਿ ਉਸ ਨੂੰ ਵਾਪਸ ਭੇਜ ਦਿੱਤਾ ਗਿਆ ਚੈੱਕ ਕਰਨ ਤੋਂ ਬਾਅਦ, ਪਰ ਵਿੱਚ ਜੁੜਦੀ ਕਹਾਣੀ ਇਹ ਵੀ ਸਾਹਮਣੇ ਆਈ ਹੈ ਕਿ ਤੇਰਾਂ ਸਾਲ ਦਾ ਅਫਗਾਨਿਸਤਾਨ ਦਾ ਉਹ ਲੜਕਾ ਅਸਲ ਈਰਾਨ ਜਾਣਾ ਚਾਹੁੰਦਾ ਸੀ। ਭੁਲੇਖੇ ਨਾਲ ਉਹ, ਕਿਉਂਕਿ ਉਹਦੀ ਹੋ ਸਕਦਾ ਕਾਬੁਲ ਏਅਰਪੋਰਟ ਦੇ ਵਿੱਚ ਜਿਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਹੋਇਆ ਹੋਊਗਾ, ਕੋਈ ਸੈਟਿੰਗ ਉਹਦੀ ਹੋਣੀ ਆ ਉੱਥੇ ਲੋਕਾਂ ਨਾਲ, ਤੇ ਉਹਨਾਂ ਤੋਂ ਭੁਲੇਖੇ ਨਾਲ ਇੰਡੀਆ ਵਾਲੀ ਫਲਾਈਟ ਦੇ ਵਿੱਚ ਉਹ ਵੀਲ ਦੇ ਵਿੱਚ ਚੜ੍ਹਾ ਦਿੱਤਾ ਜਾਂਦਾ ਹੈ ਤੇ ਉਹ ਵੀਲ ਸਪੇਸ ਦੇ ਵਿੱਚ ਹੀ ਉਹ ਟਰੈਵਲ ਕਰਦਾ। ਉਹਦੇ ਕੋਲ ਇੱਕ ਛੋਟੀ ਜਿਹੀ ਆਡੀਓ ਡਿਵਾਈਸ ਵੀ ਫੜੀ ਗਈ ਹੈ, ਪਰ ਫਿਰ ਵੀ ਕਿਸੇ ਸੰਗਠਨ ਦੇ ਨਾਲ, ਜਥੇਬੰਦੀ ਨਾਲ ਉਹਦਾ ਕੋਈ ਐਡਾ ਵੱਡਾ ਲਿੰਕ ਨਜ਼ਰ ਨਹੀਂ ਆਉਂਦਾ। ਪਰ ਸੁਰੱਖਿਆ ਤੇ ਬਹੁਤ ਵੱਡੇ ਸਵਾਲ ਨੇ ਤੇ ਜੁੜਦੀ ਗੱਲ ਇਹੀ ਹੈ ਕਿ ਗੈਰ ਕਾਨੂੰਨੀ ਪ੍ਰਵਾਸ ਇੰਡੀਆ ਨੂੰ ਵੀ ਹੋ ਰਿਹਾ, ਇੰਡੀਆ ਵੱਲ ਨੂੰ ਵੀ ਕਰਦੇ ਆ ਬਾਕੀ ਮੁਲਕ ਨੇ ਜਿਹੜੇ, ਔਰ ਇਸ ਤਰ੍ਹਾਂ ਦਾ ਜਾਨ ਜੋਖਮ ਚ ਪਾ ਕੇ ਪ੍ਰਵਾਸ ਜਿਹੜਾ ਕਰਨਾ ਹੈ, ਜਹਾਜ਼ ਦੇ ਉਹ ਸਪੇਸ ਜਿਹੜਾ ਲੈਂਡਿੰਗ ਗੇਅਰ ਹੁੰਦਾ ਜਿਹਦੇ ਵਿੱਚ ਉਹ ਵੀਲ ਨਿਕਲਦੇ ਆ, ਉਹਦੇ ਵਿੱਚ ਕਿਸ ਤਰ੍ਹਾਂ ਬੰਦਾ ਲੁਕ ਸਕਦਾ, ਕਿਸ ਤਰ੍ਹਾਂ ਬਚ ਸਕਦਾ, ਇਹ ਚਮਤਕਾਰ ਹੈ ਜਾਂ ਫਿਰ ਖੋਜ ਦਾ ਵਿਸ਼ਾ। ਪਰ ਕਈ ਤਰ੍ਹਾਂ ਦੇ ਸਵਾਲ ਇਹ ਵੀ ਆ ਕਿ ਕੁਝ ਖਿੱਤੇ ਐਸੇ ਵੀ ਹੈ ਇੰਡੀਆ ਦੇ ਆਲੇ ਦੁਆਲੇ ਜਿਹੜੇ ਕਿ ਇੰਡੀਆ ਚ ਆਉਣ ਨੂੰ ਆਪਣਾ ਬਹੁਤ ਵੱਡਾ ਉਹ ਲੱਕ ਸਮਝਦੇ ਆ ਤੇ ਹਰ ਤਰ੍ਹਾਂ ਦੀ ਉਹ ਕੋਸ਼ਿਸ਼ ਕਰਦੇ ਵੀ ਆ। ਯਾਨੀ ਕਿ ਕੁੱਲ ਮਿਲਾ ਕੇ ਦੇਖੀਏ ਇੰਡੀਆ ਦੇ ਵਿੱਚ ਜਾਂ ਫਿਰ ਅਮਰੀਕਾ ਕੈਨੇਡਾ ਦੀ ਗੱਲ ਕਰੀਏ, ਗੈਰ ਕਾਨੂੰਨੀ ਪ੍ਰਵਾਸ ਹੈ, ਮਨੁੱਖ ਦਾ ਇੱਕ ਜਗ੍ਹਾ ਤੋਂ ਦੂਸਰੇ ਖਿੱਤੇ ਦੇ ਵਿੱਚ ਜਾਣਾ, ਉਹ ਹਰ ਪਾਸੇ ਜਿੱਥੇ ਇੱਕ ਵਾਹ ਪੈਂਦੀ ਹੈ ਮਤਲਬ ਉਹ ਜਾਰੀ ਹੈ। ਯਾਨੀ ਕਿ ਬੰਦੇ ਦੇ ਡ੍ਰੀਮ ਨੇ ਜਿਹੜੇ, ਉਹ ਅਮੀਰੀ ਹੈ ਜਿਹੜੀ, ਖਾਸ ਤੌਰ ਤੇ ਜਦੋਂ ਬੰਦੇ ਕੋਲ ਸੋਰਸ ਘੱਟ ਹੁੰਦੇ ਆ, ਉਹ ਇਹ ਸੋਚਦਾ ਕਿ ਜੇਕਰ ਮੈਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਮੂਵ ਹੋ ਜਾਵਾਂਗਾ ਗੈਰ ਕਾਨੂੰਨੀ ਜਾਂ ਕਾਨੂੰਨੀ ਢੰਗ ਨਾਲ, ਉਹ ਫਿਰ ਇਹ ਸੋਚਦਾ ਕਿ ਪਤਾ ਨਹੀਂ ਕਿੱਡੇ ਕੁ ਵੱਡੇ ਸੁਪਨੇ ਸੱਚ ਹੋ ਜਾਣਗੇ। ਹਾਲਾਂਕਿ ਜਿਸ ਜਗ੍ਹਾ ਤੇ ਉਹ ਬੰਦਾ ਮੂਵ ਹੁੰਦਾ ਉੱਥੇ ਵੀ ਲੋਕਾਂ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ, ਉੱਥੇ ਵੀ ਬਹੁਤ ਸਾਰੇ ਅਜਿਹੇ ਹਾਲਾਤ ਹੁੰਦੇ ਨੇ ਜਿੱਥੋਂ ਕਿ ਲੋਕ ਪਹਿਲਾਂ ਪਰੇਸ਼ਾਨ ਹੁੰਦੇ ਆ। ਪਰ ਅੱਸੀ ਦੇ ਦਹਾਕੇ 'ਚ, ਖਾਸ ਤੌਰ ਤੇ ਉੱਨੀ ਸੌ ਚੁਰਾਸੀ ਤੋਂ ਬਾਅਦ ਪੰਜਾਬ ਦੇ ਵਿੱਚੋਂ ਜਦੋਂ ਪਲਾਇਨ ਹੋਣਾ ਸ਼ੁਰੂ ਹੁੰਦਾ, ਖਾਸ ਤੌਰ ਤੇ ਇੰਗਲੈਂਡ ਉਦੋਂ ਕਾਫੀ ਜ਼ਿਆਦਾ ਚਰਚਾ 'ਚ ਸੀ, ਜਰਮਨ, ਯੂਰਪ ਦੇ ਮੁਲਕ ਜਾਂ ਫਿਰ ਕੈਨੇਡਾ, ਅਮਰੀਕਾ, ਇਹਨਾਂ ਮੁਲਕਾਂ ਦੇ ਵਿੱਚ ਪੰਜਾਬੀ ਵੱਡੀ ਗਿਣਤੀ 'ਚ ਗਏ ਨੇ। ਫਿਰ ਹੁਣ ਹੁਣ ਦੀ ਗੱਲ ਕਰੀਏ ਤਾਂ ਸਟੂਡੈਂਟ ਵੀਜ਼ਾ ਹੈ ਜਾਂ ਫਿਰ ਇਸ ਤਰ੍ਹਾਂ ਦੇ ਵੱਖ-ਵੱਖ ਵੀਜ਼ਾ ਕੈਟਾਗਰੀ ਨੇ। ਪਰ ਪ੍ਰਵਾਸ ਨੂੰ ਰੋਕਣ ਦੇ ਲਈ ਨਾ ਸਿਰਫ ਇੰਡੀਆ ਜਾਂ ਪੰਜਾਬ ਤੋਂ ਪ੍ਰਵਾਸ ਹੈ, ਬਲਕਿ ਦੁਨੀਆ ਦੇ ਵੱਖ-ਵੱਖ ਮੁਲਕ ਨੇ ਜਿਹੜੇ ਉਹ ਬਾਕੀ ਮੁਲਕਾਂ ਤੋਂ ਆਉਂਦੇ ਇਸ ਮਨੁੱਖੀ ਪ੍ਰਵਾਸ ਨੂੰ ਰੋਕਣ ਦੇ ਲਈ ਹੁਣ ਥੋੜ੍ਹੇ ਜਿਹੇ ਚਿੰਤਤ ਹੋਣੇ ਵੀ ਸ਼ੁਰੂ ਹੋ ਗਏ ਨੇ। ਇਸੇ ਕਰਕੇ ਆਸਟ੍ਰੇਲੀਆ 'ਚ, ਇੰਗਲੈਂਡ 'ਚ, ਕੈਨੇਡਾ 'ਚ, ਅਮਰੀਕਾ 'ਚ ਕੁਝ ਰੈਲੀਜ਼ ਵੀ ਹੋ ਰਹੀਆਂ ਨੇ। ਕੁਝ ਸੰਗਠਨ ਨੇ ਜੋ ਇਸ ਗੱਲ ਦਾ ਵਿਰੋਧ ਕਰਦੇ ਨੇ। ਉਹ ਕਹਿੰਦੇ ਨੇ ਕਿ ਸਾਡੀਆਂ ਜੌਬਸ, ਸਾਡੀਆਂ ਨੌਕਰੀਆਂ ਨੇ ਜਿਹੜੀਆਂ ਉਹ ਖਤਰੇ 'ਚ ਪੈ ਗਈਆਂ ਨੇ। ਕੁੱਲ ਮਿਲਾ ਕੇ ਹਾਲੇ ਇਹ ਮੁੱਦਾ ਚੱਲ ਰਿਹਾ, ਪਰ ਮੁੜ ਕੇ ਆਪਾਂ ਉਸੇ ਗੱਲ ਤੇ, ਉਸੇ ਕਹਾਣੀ ਤੇ ਆਉਂਦੇ ਹਾਂ ਕਿ H one B visa ਹਾਲਾਂਕਿ ਛੋਟ ਮਿਲ ਗਈ ਹੈ ਕਿ ਜਿਹੜੇ ਪਹਿਲਾਂ ਆ ਚੁੱਕੇ ਹੈ ਉਹਨਾਂ ਉੱਪਰ ਇੱਕ ਲੱਖ ਡਾਲਰ ਦੀ ਫੀਸ ਨਹੀਂ ਲੱਗਣੀ, ਪਰ ਜਿਹੜੇ ਨਵੇਂ ਜੇ ਹਾਇਰ ਕਰੂੰਗੇ ਉਹਨਾਂ ਤੇ ਲੱਗੇਗੀ। ਯਾਨੀ ਕਿ ਵੱਡੀਆਂ ਵੱਡੀਆਂ ਕੰਪਨੀਆਂ ਉਹਨਾਂ ਉੱਪਰ ਹਾਲੇ ਵੀ ਖਤਰੇ ਦੀ ਜਿਹੜੀ ਤਲਵਾਰ ਹੈ ਉਹ ਲਟਕ ਰਹੀ ਹੈ ਤੇ ਵਰਕਰਸ ਜਿਹੜੇ ਨਿਊ ਡ੍ਰੀਮਰਸ ਹੈ ਇਸ ਸੈਕਟਰ ਦੇ ਵਿੱਚ ਇੰਡੀਆ ਦੇ ਵਿੱਚ ਹਾਲੇ ਸੁਪਨੇ ਦੇਖ ਰਹੇ ਨੇ ਅਮਰੀਕਾ ਜਾਂ ਵੱਡੇ ਮੁਲਕ ਵੱਡੀ ਕੰਪਨੀ 'ਚ ਜਾ ਕੇ ਜੌਬ ਕਰਨਾ, ਜਿਹੜੇ ਸਟੱਡੀ ਕਰਦੇ ਆ। ਹੋ ਸਕਦਾ ਇਹ ਟੈਲੈਂਟ ਦੁਬਈ ਵੱਲ ਨੂੰ ਸ਼ਿਫਟ ਹੋਵੇ, ਸਿੰਗਾਪੁਰ ਨੂੰ ਸ਼ਿਫਟ ਹੋਵੇ ਜਾਂ ਯੂਰਪ ਦੇ ਕਿਸੇ ਕੰਟਰੀ 'ਚ ਸ਼ਿਫਟ ਹੋਵੇ, ਪਰ ਜਿਹੜਾ ਨਾ ਵਹਾਅ ਹੈ ਉਹ ਰੁਕਦਾ ਨਹੀਂ ਹੁੰਦਾ, ਉਹਨੇ ਇੱਧਰ ਉੱਧਰ ਕਿਤੇ ਨਾ ਕਿਤੇ ਜਾ ਕੇ ਉਸਨੇ ਰਾਈਜ਼ ਹੋਣਾ ਹੀ ਹੁੰਦਾ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।